ਮਹਾਰਾਜ ਜੀ ਨੇ ਐਸੇ ਵਚਨ ਕਰਕੇ ਲੋਕਾਂ ਨੂੰ ਪ੍ਰੇਰਿਆ ਤੇ ਸ਼ਬਦਾਂ ਦੇ ਨਾਲ ਜੋੜਿਆ। ਸ਼ਬਦ ਐਸੇ ਪੜ੍ਹਦੇ ਜਿਹੜੇ ਮਨ ਨੂੰ ਖਿੱਚ ਪੈਂਦੀ। ਉਹ ਤੈਂ ਤਾਂ ਜੋਗੀਆ ਜੁਗਤੀ ਨਹੀਂ ਜਾਣੀ, ਛੱਡ ਬੈਠਾ ਘਰ ਵਾਰ ਨੂੰ। ਤੈਂ ਤਾਂ ਜੋਗੀਆ ਜੁਗਤੀ ਨਹੀਂ ਜਾਣੀ, ਛੱਡ ਬੈਠਾ ਘਰ ਵਾਰ ਨੂੰ।
ਜੋਗੀਆ ਜੁਗਤ ਨਹੀਂ ਜਾਣੀ, ਛੱਡ ਬੈਠਾ। ਤੈਂ ਤਾਂ ਜੋਗੀਆ ਜੁਗਤ ਨਹੀਂ ਜਾਣੀ, ਬੈਠਾ ਘਰ।
ਉਹ ਤੈਂ ਤਾਂ ਜੋਗੀਆ ਜੁਗਤ ਨਹੀਂ ਜਾਣੀ,
ਬੈਠਾ ਘਰ ਬਾਰ।
ਤੈਂ ਤਾਂ ਜੋਗੀਆ ਜੁਗਤ ਨਹੀਂ ਜਾਣੀ,
ਬੈਠਾ ਘਰ ਬਾਰ। ਜੁਗਤ ਨਹੀਂ ਜਾਣੀ ਜੱਟ। ਤੈਂ ਤਾਂ ਜੋਗੀਆ ਜੁਗਤ ਨਹੀਂ ਜਾਣੀ ਜੱਟ।
ਜੋਗ ਨ ਪਾਇਆ ਜੁਗਤ ਗਵਾਈ, ਕਿਤ ਕਾਰਨ ਸਿਰ ਸ਼ਾਹੀ ਪਾਈ। ਇਰਾਕ ਬਗਦਾਦ ਦੇ ਲੋਕ ਪੀਰ ਦੇ ਨਾਲ ਆ ਕੇ ਮਹਾਰਾਜ ਜੀ ਦੇ ਰੋੜੇ ਮਾਰਨ ਲੱਗੇ ਨੇ, ਪਰ ਰੋੜੇ ਮਾਰਨ ਦੀ ਕਿੱਥੇ ਜ਼ਰੂਰਤ ਸੀ? ਮਹਾਰਾਜ ਜੀ ਅੰਤ ਕਲਾਂ ਲੈ ਕੇ ਆਏ ਸੀ, ਪੇਸ਼ ਨਹੀਂ ਗਈ। ਆ ਕੇ ਲੋਹਾ ਲਾਖਾ ਹੋ ਕੇ ਪੀਰ ਜੀ ਕਹਿਣ ਲੱਗਿਆ, ਤੁਸੀਂ ਸਾਡੇ ਦੇਸ਼ ਵਿੱਚ ਆ ਕੇ ਮਨਾਹੀ ਕੀਤੀ ਹੈ, ਕੀ ਕੀਤਾ ਹੈ? ਤੁਸੀਂ ਉੱਚੋਂ ਉੱਚੋਂ ਆਵਾਜ਼ਾਂ ਵਿੱਚ ਸ਼ਬਦ ਪੜ੍ਹੇ ਨੇ, ਰਾਗ ਵਜਾਇਆ, ਆ ਰਬਾਬ ਵਜਾਈ ਹੈ, ਇੱਥੇ ਮਨਾਹੀ ਹੈ, ਤੁਸੀਂ ਦੋਸ਼ੀ ਹੋ। ਇਹਦੇ ਵੱਜਣ ਦੇ ਨਾਲ, ਸਾਜ਼ ਵੱਜਣ ਦੇ ਨਾਲ ਮਨ ਚੰਚਲ ਹੁੰਦਾ। ਗੁਰੂ ਜੀ ਕਹਿੰਦੇ ਇਹਦੇ ਨਾਲ ਨਹੀਂ ਚੰਚਲ ਹੁੰਦਾ, ਇਹਦੇ ਨਾਲ ਤਾਂ ਮੋਮ ਵਾਂਗੂ ਮਨ ਟਲਦਾ। ਮੁਸਲਮਾਨ ਮੋਮ ਦਿਲ ਹੋਵੇ, ਜਦੋਂ ਸਾਜ਼ ਦੇ ਉੱਤੇ ਬਾਣੀ ਗਾਇਨ ਕੀਤੀ ਜਾਂਦੀ ਹੈ ਤੇ ਅੱਲਾ ਦਾ ਨਾਮ ਲਿਆ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਜਿਹੜਾ ਮੁਸਲਮਾਨ ਹੈ ਨਾ, ਉਹਦਾ ਮਨ ਮੋਮ ਵਾਂਗੂ ਢਲ ਜਾਂਦਾ, ਤੁਸੀਂ ਮੁਸਲਮਾਨ ਹੀ ਨਹੀਂ ਹੋ। ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੈ। ਮਹਾਰਾਜ ਜੀ ਨੇ ਵਚਨ ਕੀਤੇ ਨੇ, ਮੁਸਲਮਾਨ ਦੇ ਕੈਸੇ ਲੱਛਣ ਹੋਣੇ ਚਾਹੀਦੇ ਹਨ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮਰਦਾਰ ਨਾ ਖਾਏ। ਗੱਲੀ ਭਿਸ਼ਤ ਨਾ ਜਾਈਐ ਛੂਟੈ ਸੱਚ ਕਮਾਏ। ਮੁਸਲਮਾਨ ਦਾ ਕੰਮ ਹੈ ਪੰਜ ਵਕਤ ਨਿਵਾਜ ਗੁਜ਼ਾਰੇ।
ਪਰ ਤੁਸੀਂ ਮੁਸਲਮਾਨ ਨਹੀਂ। ਕਦੇ ਨਿਵਾਜ਼ ਪੜ੍ਹੀ ਹੈ ਪੰਜ ਵਕਤ? ਮਹਾਰਾਜ ਜੀ ਨੇ ਗੁਰਬਾਣੀ ਵਿੱਚ ਕਿਸੇ ਦੀ ਨਿੰਦਿਆ ਨਹੀਂ ਕੀਤੀ, ਪਰ ਸਿਰਫ ਉਹਨਾਂ ਨੂੰ ਰਸਤੇ ਪਾਇਆ। ਬਾਬਾ ਫਰੀਦ ਸਾਹਿਬ ਜੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਨੇ, ਉਹਨਾਂ ਨੇ ਵੀ ਵਚਨ ਕੀਤਾ ਹੈ, ਆ ਬੇਨਵਾਜਾ ਕੁੱਤਿਆ। ਕੈਸਾ ਵਚਨ ਕੀਤਾ? ਜਿਹੜਾ ਚੱਲ ਕੇ ਪੰਜ ਵਕਤ ਨਿਵਾਜ ਨਹੀਂ ਨਾ ਕਰਦਾ, ਕਹਿੰਦੇ ਤੇਰਾ ਜੀਵਨ ਕੁੱਤੇ ਨਾਲੋਂ ਵੀ ਭੈੜਾ ਹੈ। ਸ਼ਬਦ ਤਾਂ ਉਹੀ ਹੈ। ਇੱਕ ਪਾਸੇ ਮਹਾਰਾਜ ਜੀ ਕਹਿੰਦੇ ਨੇ, ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ, ਤੇਰੇ ਦਰ ਦੇ ਕੂਕਰਾਂ। ਇੱਕ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਸੰਤਾਂ ਦੇ ਚਰਨਾਂ ਵਿੱਚ ਕੁੱਤੀ ਬੈਠੀ ਹੈ ਕੂਕਰ, ਕਹਿੰਦੇ ਉਹ ਵੀ ਚੰਗੀ ਹੈ। ਇੱਕ ਪਾਸੇ ਕਹਿੰਦੇ ਨੇ ਬੇਨਵਾਜਾ ਕੁੱਤਿਆ, ਕਿੱਡਾ ਕਰੜਾ ਬਚਨ ਕਿਹਾ ਬਾਬਾ ਜੀ ਨੇ। ਕਹਿੰਦੇ ਜੇ ਤੂੰ ਪੰਜ ਵਕਤ ਚੱਲ ਕੇ ਨਿਵਾਜ ਨਹੀਂ ਨਾ ਪੜ੍ਹਦਾ, ਤੇਰੀ ਰੀਤ ਚੰਗੀ ਨਹੀਂ। ਪੰਜ ਵਕਤ ਨਿਵਾਜ ਗੁਜ਼ਾਰੇ, ਪੜ੍ਹੇ ਕੁਤੇਬ ਕੁਰਾਣਾ। ਇਧਰ ਬਾਬਾ ਜੀ ਕਹਿੰਦੇ ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ, ਕਵੀ ਹੀ ਚੱਲਣਾ ਆਇਆ ਪੰਜੇ ਵਕਤ ਮਸੀਤ। ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਨੇ ਪੀਰ ਜੀ ਨੂੰ? ਉਹ ਜੇ ਤੂੰ ਸੱਚ ਦੀ ਨਿਵਾਜ ਗੁਜ਼ਾਰੇ, ਸਿੱਧਾ ਜਾਵੇਂ ਪਿਸਤਾਂ ਨੂੰ। ਜੇ ਤੂੰ ਸੱਚ ਦੀ ਨਿਵਾਜ ਗੁਜ਼ਾਰੇ, ਸਿੱਧਾ ਜਾਵੇਂ ਪਿਸਤਾਂ ਨੂੰ।
ਜੇ ਤੂੰ ਸੱਚ ਦੀ ਨਿਵਾਜ ਸਿੱਧਾ ਜਾਵੇਂ ਪਿਸਤਾਂ, ਜੇ ਤੂੰ ਸੱਚ ਦੀ ਨਿਵਾਜ ਸਿੱਧਾ ਜਾਵੇਂ ਪਿਸਤਾਂ, ਨਿਵਾਜ ਸਿੱਧਾ ਜਾਵੇਂ, ਜੇ ਤੂੰ ਸੱਚ ਦੀ ਨਿਵਾਜ ਸਿੱਧਾ ਜਾਵੇਂ ਪਿਸਤਾਂ,
ਜੇ ਤੂੰ ਸੱਚ ਦੀ ਨਿਵਾਜ ਗੁਜ਼ਾਰੇ,
ਸਿੱਧਾ ਜਾਵੇਂ ਪਿਸਤਾਂ,
ਜੇ ਤੂੰ ਸੱਚ ਦੀ ਨਿਵਾਜ ਗੁਜ਼ਾਰੇ,
ਸਿੱਧਾ ਜਾਵੇਂ ਪਿਸਤਾਂ, ਦੀ ਨਿਵਾਜ ਗੁਜ਼ਾਰੇ, ਜੇ ਤੂੰ ਸੱਚ ਦੀ ਨਿਵਾਜ ਗੁਜ਼ਾਰੇ,
ਇਹ ਗੱਲੀ ਪਿਸਤ ਨਾ ਜਾਈਐ, ਛੁੱਟੈ ਸੱਚ ਕਮਾਏ।
ਮਹਾਰਾਜ ਜੀ ਕਹਿੰਦੇ, ਹਾਂ ਦੱਸੋ ਮਹਾਰਾਜ ਕੀ ਗੱਲ ਹੈ? ਕਹਿੰਦੇ ਤੁਸੀਂ ਉਲੰਘਣਾ ਕੀਤੀ ਹੈ, ਫੇਰ ਤੁਸੀਂ ਇੱਕ ਵਚਨ ਕੀਤਾ ਆਪਣੀਆਂ ਕਲਮਾਂ ਵਿੱਚ ਸੱਤ ਪਤਾਲ ਤੇ ਸੱਤ ਆਕਾਸ਼ ਨੇ। ਕੌਣ ਕਹਿੰਦਾ? ਗੁਰੂ ਨਾਨਕ ਦੇਵ ਜੀ ਕਹਿੰਦੇ ਤੂੰ ਪਹੁੰਚੇ ਹੀ ਉੱਥੇ ਤੱਕ ਹੈ, ਅੱਗੇ ਨਹੀਂ ਗਿਆ। ਤੂੰ ਪਹੁੰਚੇ ਹੀ ਉੱਥੇ ਤੱਕ ਹੈ, ਤੇਰੀ ਪਹੁੰਚ ਹੀ ਉੱਥੇ ਤੱਕ ਹੈ, ਤੂੰ ਅੱਗੇ ਗਿਆ ਹੀ ਨਹੀਂ। ਪਤਾਲ ਇੰਨੇ ਨੇ। ਕੌਣ ਕਹਿੰਦਾ ਮੈਨੂੰ ਵਿਖਾਓ? ਗੁਰੂ ਨਾਨਕ ਦੇਵ ਜੀ ਕਹਿੰਦੇ ਚਲੋ ਸਾਡੇ ਨਾਲ। ਚੇਲੇ ਨੂੰ ਭੇਜ ਦਿੱਤਾ ਮਹਾਰਾਜ ਜੀ ਦੇ ਨਾਲ, ਨੇਤਰ ਬੰਦ ਕਰੇ ਤੇ ਲੱਖ ਅਗਾਸ ਪਤਾਲਾਂ ਦੀ ਸੈਰ ਕਰਾਈ ਤੇ ਥੱਕ ਗਏ ਨੇ। ਲੱਖ ਅਗਾਸ ਪਤਾਲਾਂ ਦੀ ਸੈਰ ਕਰਾਈ ਤੇ ਥੱਕ ਗਏ ਨੇ। ਇਹ ਵੀ ਦੱਸਿਆ ਜਾਂਦਾ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਚੇਲੇ ਨੂੰ ਲੈ ਕੇ ਚੱਲੇ, ਦੋ ਸਾਲ ਬਤੀਤ ਹੋ ਗਏ ਸੀ। ਉਧਰ ਪੀਰ ਜੀ ਉਡੀਕ ਕਰ ਰਹੇ ਨੇ, ਦਸ ਵੀਹ ਮਿੰਟਾਂ ਦੀ ਗੱਲ ਹੈ, ਇਹ ਝੂਠ ਵੱਢਣ ਵਾਲੀ ਗੱਲ ਹੈ, ਕਿਉਂਕਿ ਹਰਨ ਭਰਨ ਜਾਂ ਕਾ ਨੇਤਰ ਫੋਰ, ਇੱਕ ਪਾਸੇ ਪੰਜ ਵਰਾ ਬਤੀਤ ਹੁੰਦਾ ਤੇ ਬਰਮਾ ਜੀ ਦਾ ਇੱਕੋ ਹੀ ਦਿਨ ਬਣਦਾ। ਪੰਜ ਹਜ਼ਾਰ ਵਰਾ ਬਤੀਤ ਹੋ ਜਾਂਦਾ, ਭਾਈ ਗੁਰਦਾਸ ਜੀ ਕਹਿੰਦੇ ਉਹਦਾ ਇੱਕੋ ਹੀ ਦਿਨ ਬਣਦਾ। ਇਸ ਹਿਸਾਬ ਦੇ ਨਾਲ ਬਰਮਾ ਜੀ ਦੀ ਸੌ ਸਾਲ ਦੀ ਉਮਰ ਹੈ। ਤੇ ਇੱਕ ਪਾਸੇ ਯੁੱਗ ਬਤੀਤ ਹੋ ਜਾਂਦੇ ਨੇ ਤੇ ਸਾਧ ਸੰਗਤ ਜੀ ਵਰਮਾ ਜੀ ਦਾ ਫੇਰ ਕਹਿੰਦੇ ਸੌ ਸਾਲ ਤਕਰੀਬਨ ਬਣਦਾ ਹੈ, ਕਿਧਰੇ ਯੁੱਗਾਂ ਦੇ ਯੁੱਗ ਬਤੀਤ ਹੋ ਜਾਂਦੇ ਨੇ। ਨਾਲ ਇਹ ਵੀ ਦੱਸਿਆ ਹਰਨ ਭਰਨ ਜਾਂ ਕਾ ਨੇਤਰ ਫੋਰ, ਇੱਕ ਪਾਸੇ ਯੁੱਗ ਬਤੀਤ ਹੋ ਜਾਂਦਾ ਤੇ ਉਹਦੀ ਅੱਖ ਦੀ ਫੁਰਤੀ ਹੈ, ਪਰ ਤਿਸ ਕਾ ਮੰਤਰ ਨਾ ਜਾਣੈ ਹੋਰ। ਇਹ ਮੰਤਰ ਭਗਵਾਨ ਨੇ ਆਪਣੇ ਪਾਸ ਹੀ ਰੱਖਿਆ, ਨਹੀਂ ਤਾਂ ਲੋਕ ਸ਼ਰੀਕ ਬਣ ਕੇ ਬਹਿ ਜਾਂਦੇ ਆ। ਕਹਿੰਦੇ ਉਧਰ ਅਡੀਕ ਕਰ ਰਹੇ ਨੇ ਤੇ ਉਧਰ ਸਾਲਾਂ ਦੇ ਸਾਲ ਬੀਤ ਗਏ। ਥੱਕ ਗਿਆ ਚੇਲਾ, ਚਲੋ ਮਹਾਰਾਜ ਮੇਰਾ ਪੀਰ ਪਹੁੰਚੇ ਹੀ ਇੱਥੇ ਤੱਕ ਸੀ, ਪਤਾਲ ਤਾਂ ਇੰਨੇ ਹੀ ਨੇ। ਹੁਣ ਇੱਕ ਹੋਰ ਗੱਲ ਕਹਿ ਦੇਵਾਂ ਕਿ ਗੁਰੂ ਨਾਨਕ ਦੇਵ ਜੀ ਨੇ ਲੱਖ ਤੱਕ ਕਲਮ ਬੰਦ ਕੀਤੀ ਹੈ, ਪਰ ਅੱਗੇ ਐਂ ਕਹਿ ਦਿੱਤਾ ਓੜਕ ਓੜਕ ਭਾਲ ਥੱਕਿਆ ਜੇ ਵੀ ਕੋਈ ਪਤਾ ਨਹੀਂ। ਉੱਥੋਂ ਵਾਪਸ ਆ ਗਏ ਨੇ, ਪੀਰ ਦੇ ਚੇਲੇ ਨੇ ਦੱਸਿਆ ਮਹਾਰਾਜ ਆਕਾਸ਼ ਤੇ ਪਤਾਲ ਤਾਂ ਇੰਨੇ ਨੇ, ਅਜੇ ਵੀ ਕੋਈ ਪਤਾ ਨਹੀਂ ਲੱਗਿਆ, ਮੈਂ ਤਾਂ ਬੇਨਤੀ ਕਰਕੇ ਵਾਪਸ ਹੋਇਆ। ਫੇਰ ਉਹਦੀ ਨਿਸ਼ਚਾ ਹੋਈ ਸੀ। ਗੁਰੂ ਨਾਨਕ ਦੇਵ ਜੀ ਕਹਿੰਦੇ ਅੱਗੇ ਵੀ ਅਜੇ ਕੋਈ ਪਤਾ ਨਹੀਂ ਕਿੱਥੇ ਕੁ ਤੱਕ ਹੈ। ਗੁਰੂ ਅਰਜਨ ਦੇਵ ਜੀ ਨੇ ਇਸ ਦੀ ਗਿਣਤੀ ਕਰੋੜ ਤੱਕ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਵੇਂ ਗ੍ਰੰਥ ਵਿੱਚ ਕਰੋੜ ਦੀ ਗਿਣਤੀ ਕੀਤੀ ਹੈ ਕਿ ਆਕਾਸ਼ ਤੇ ਪਤਾਲ ਕਰੋੜ ਤੋਂ ਵੀ ਵੱਧ ਨੇ। ਉਹ ਕਿਵੇਂ? ਪਾਰ ਬ੍ਰਹਮ ਕੀ ਦੇਹ ਮੋ ਕੋਟਕ ਵਿਸ਼ਨ ਮਹੇਸ਼, ਪਾਰ ਬ੍ਰਹਮ ਨੇ, ਪਤੀ ਪਰਮਾਤਮਾ ਨੇ ਆਪਣੀ ਦੇਹ ਦੇ ਵਿੱਚੋਂ ਕਰੋੜਾਂ ਸ਼ਿਵਜੀ ਪੈਦਾ ਕੀਤੇ ਨੇ, ਕਰੋੜਾਂ ਬਰਮਾ ਕੀਤੇ ਨੇ, ਉਹ ਇੱਕ ਮੰਡਲ ਵਿੱਚ ਨਹੀਂ ਹਨ। ਜੇ ਕਰੋੜਾਂ ਸਾਧ ਸੰਗਤ ਜੀ ਆਕਾਸ਼ ਤੇ ਪਤਾਲ ਨੇ, ਕਿਉਂਕਿ ਓੜਕ ਓੜਕ ਮਹਾਰਾਜ ਜੀ ਨੇ ਕਲਮ ਇੱਥੇ ਬੰਦ ਕਰ ਦਿੱਤੀ, ਅੱਗੇ ਕੋਈ ਪਤਾ ਨਹੀਂ, ਇੱਥੇ ਤੱਕ ਤਾਂ ਮੈਂ ਜਾ ਆਇਆ। ਪ੍ਰਸ਼ਾਦ ਲੈ ਕੇ ਆਏ ਮਹਾਰਾਜ ਜੀ ਸੱਤਵੇਂ ਪਤਾਲ ਵਿੱਚੋਂ, ਜਿਹੜਾ ਪ੍ਰਸ਼ਾਦ ਛਕਦੇ ਹਾਂ ਇਹ ਸਾਡੀ ਬਣਾਵਟ ਨਹੀਂ, ਇਹ ਸੱਤਵੇਂ ਪਤਾਲ ਵਿੱਚੋਂ ਗੁਰੂ ਨਾਨਕ ਦੇਵ ਜੀ ਲੈ ਕੇ ਆਏ ਸੀ। ਗੁਰੂ ਨਾਨਕ ਦੇਵ ਜੀ ਨੇ ਬਹੁਤਾ ਸਮਾਂ ਚੱਕਰ ਲਾਇਆ। ਗੁਰੂ ਪਿਆਰੇ ਵੀਹ ਕੁ ਮਿੰਟ ਬਾਕੀ ਨੇ, ਸਾਢੇ ਅੱਠ ਵਜੇ ਤੱਕ ਟਾਈਮ ਹੈ ਦਸ ਦਾ, ਮੈਂ ਸਾਖੀ ਪੂਰੀ ਕਰ ਸਕਾਂ, ਸੰਖੇਪ ਹੀ ਬੋਲਾਂ। ਗੁਰੂ ਪਿਆਰੇ ਸਾਡੇ ਦੋ ਜਥੇ ਪਹੁੰਚ ਚੁੱਕੇ ਨੇ, ਉਹਨਾਂ ਤੋਂ ਵੀ ਲਾਹਾ ਲੈਣਾ ਤੇ ਅਸੀਂ ਤੁਹਾਡੇ ਨਗਰ ਵਿੱਚ ਰੋਜ਼ ਹੀ ਦਰਸ਼ਨ ਕਰਦੇ ਹਾਂ ਤੁਹਾਡੀ ਸੰਗਤ ਦੇ। ਸਤਸੰਗੀ ਉਹ ਦੱਸਿਆ ਜਾਂਦਾ ਗੁਰੂ ਨਾਨਕ ਦੇਵ ਜੀ ਬੇਬੇ ਨਾਨਕੀ ਦੇ ਘਰ ਆਪਣੇ ਨਗਰ ਭੂਮੀ ਤੋਂ ਜ਼ਿਆਦਾ ਟਾਈਮ ਕੱਟਿਆ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਨਗਰੀ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ ਰਹਿਣਾ ਕਰ ਲਿਆ, ਇੱਕ ਮੁਸਲਮਾਨ ਪੀਰ ਸੀ ਜਿਹੜਾ ਖੁਦਾ ਖੁਦਾ ਕਰਦਾ ਸੀ, ਸੌ ਸਾਲ ਬਤੀਤ ਹੋ ਗਿਆ ਸੀ ਉਹਦਾ ਬੰਦਗੀ ਕਰਦਿਆਂ। ਸਤਸੰਗੀਓ ਉਹਦੇ ਕੋਲੇ ਬੜੀ ਸੰਗਤ ਜਾਂਦੀ ਸੀ, ਪਰ ਜਿਸ ਦਿਨ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਪਹੁੰਚ ਗਏ ਨਾ, ਉਹਦੇ ਕੋਲੇ ਸੰਗਤ ਜਾਣੀ ਬੰਦ ਹੋ ਗਈ। ਪੁੱਛਦਾ ਹੈ ਵੀ ਕੀ ਗੱਲ ਹੈ, ਸੰਗਤ ਆਉਣੀ ਕਿਉਂ ਬੰਦ ਹੋ ਗਈ, ਸੰਗਤ ਕਿਉਂ ਘਟ ਗਈ? ਇੱਕ ਗੁਰਮੁਖ ਨੇ ਦੱਸਿਆ, ਬਾਬਾ ਜੀ ਉਰੇ ਹਿੰਦੂਆਂ ਦਾ ਗੁਰਪੀਰ ਆਇਆ ਜਿਸ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਲਯੁਗ ਦੇ ਅਵਤਾਰ। ਸੰਗਤ ਦਾ ਉਹਦੇ ਪਾਸ ਜਾਣ ਲੱਗ ਪਈ ਹੈ। ਪੀਰ ਲੋਹਾ ਲਾਖਾ ਹੋ ਗਿਆ, ਕਹਿੰਦਾ ਜੇ ਕਿਤੇ ਮੈਨੂੰ ਮਿਲ ਜਾਵੇ ਗੁਰੂ ਨਾਨਕ ਦੇਵ ਜੀ ਮੈਂ ਗੱਲ ਕਰ ਲਵਾਂ। ਉਹ ਕੱਲ੍ਹ ਦਾ ਬੱਚਾ ਤੇ ਮੇਰੀ ਸੌ ਸਾਲ ਸਾਰੀ ਜ਼ਿੰਦਗੀ ਲੰਘ ਗਈ ਹੈ ਸਿਮਰਨ ਕਰਦਿਆਂ, ਭਗਤੀ ਕਰਦਿਆਂ। ਭਗਤ ਤਾਂ ਬਹੁਤ ਨੇ, ਪਰ ਭਗਤ ਕੌਣ ਨੇ? ਭਗਤ ਤੇਰੇ ਮਨ ਭਾਵਦੇ ਦਰ ਸੋਹੇ ਨਾ ਕੀਰਤ ਗਾਉਂਦੇ। ਬਗਲਾ ਵੀ ਭਗਤ ਹੈ, ਉਹਦੇ ਵੀ ਚਿੱਟੇ ਕੱਪੜ ਪਾਏ ਨੇ। ਮਹਾਰਾਜ ਜੀ ਕਹਿੰਦੇ ਤੇਰੇ ਮਨ ਭਾਵਦੇ ਭਗਤ ਨੇ ਪਿਆਰੇ ਸੋਈ, ਤੇਰੇ ਮਨ ਭਾਵਦੇ ਭਗਤ ਨੇ ਪਿਆਰੇ ਸੋਈ। ਤੇਰੇ ਮਨ ਭਾਵਦੇ ਭਗਤ ਨੇ ਪਿਆਰੇ ਸੋਈ, ਤੇਰੇ ਮਨ ਭਾਵਦੇ ਭਗਤ ਨੇ ਪਿਆਰੇ ਸੋਈ।
ਭਗਤ ਤੇਰੇ ਮਨ ਪਾਮਦੇ, ਤਰਸੋਂ ਹਿਨ ਕੀਰਤ ਗਾਮਦੇ। ਇੱਕ ਦਿਨ ਇਹ ਹੰਕਾਰੀ ਦਾ ਹੰਕਾਰ ਤੋੜਨ ਵਾਸਤੇ ਗੁਰੂ ਨਾਨਕ ਦੇਵ ਜੀ ਆਪ ਹੀ ਚਲੇ ਗਏ ਸਿੰਘਾਂ ਨੂੰ ਨਾਲ ਲੈ ਕੇ। ਪੀਰ ਜੀ ਨੇ ਵੇਖਿਆ ਜਿਹਨੂੰ ਯਾਦ ਕਰਦਾ ਸੀ ਮੇਰੀ ਸਾਰੀ ਸੰਗਤ ਤੋੜ ਦਿੱਤੀ, ਅੱਜ ਆਪ ਹੀ ਆ ਗਿਆ, ਇਹਦੇ ਨਾਲ ਗੱਲ ਕਰਦੇ ਹਾਂ। ਹੰਕਾਰ ਸੀ ਆਪਣੀ ਉਮਰ ਦਾ, ਆਪਣੀ ਵਿੱਦਿਆ ਦਾ। ਆਪਣੇ ਆਸਣ ਤੋਂ ਉੱਠਿਆ ਤੇ ਇੱਕ ਖਰਬੂਜਾ ਤੋੜ ਕੇ ਗੁਰੂ ਨਾਨਕ ਦੇਵ ਜੀ ਦੇ ਅੱਗੇ ਰੱਖ ਦਿੱਤਾ। ਇੱਥੇ ਖਰਬੂਜੇ ਦੀ ਵੀ ਅਜੀਬ ਗੱਲ ਸੀ। ਖਰਬੂਜਿਆਂ ਦੀਆਂ ਬੱਲਾਂ ਲਾਈਆਂ ਹੋਈਆਂ ਸੀ ਪੀਰ ਦੀਆਂ। ਕਹਿੰਦੇ ਬਾਰਾਂ ਮਹੀਨੇ ਤੀਹ ਦਿਨ ਖਰਬੂਜਾ ਤਿਆਰ ਹੀ ਮਿਲਦਾ ਸੀ। ਜਿਹੜੀ ਸੰਗਤ ਬਾਬਾ ਜੀ ਦੇ ਚਰਨਾਂ ਵਿੱਚ ਆਉਂਦੀ ਸੀ ਉਹਨੂੰ ਪ੍ਰਸ਼ਾਦ ਵੀ ਖਰਬੂਜੇ ਦੇ ਹੀ ਵਰਤਾਇਆ ਜਾਂਦਾ ਸੀ। ਜਿਵੇਂ ਅਸੀਂ ਖਿੱਲਾਂ ਪਤਾਸੇ ਮਹਾਰਾਜ ਦੇ ਚਰਨਾਂ ਵਿੱਚ ਮਿੱਠਾ ਪ੍ਰਸ਼ਾਦ ਵੀ ਵਰਤਾਉਂਦੇ ਹਾਂ, ਪ੍ਰਸ਼ਾਦ ਵੀ ਬਾਰਾਂ ਮਹੀਨੇ ਤੀਹ ਦਿਨ ਖਰਬੂਜਿਆਂ ਦੇ ਹੀ ਵਰਤਾਇਆ ਜਾਂਦਾ ਸੀ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਖਰਬੂਜਾ ਰੱਖ ਦਿੱਤਾ ਤੇ ਗੁਰੂ ਜੀ ਨੇ ਕਰਦ ਲਈ ਉਹਦੀਆਂ ਫਾੜੀਆਂ ਕਰਕੇ ਸਾਰੀ ਸੰਗਤ ਨੂੰ ਇੱਕ ਇੱਕ ਫਾੜੀ ਦੇਤੀ ਤੇ ਇੱਕ ਪੀਰ ਜੀ ਨੂੰ ਫਾੜੀ ਦੇਤੀ, ਇੱਕ ਮਹਾਰਾਜ ਜੀ ਨੇ ਆਪ ਛਕ ਲਈ। ਹੁਣ ਪੀਰ ਕਹਿੰਦਾ, ਮਹਾਰਾਜ ਜੀ ਇਹ ਜਿਹੜੀ ਤੁਹਾਨੂੰ ਖਰਬੂਜੇ ਦੀ ਫਾੜੀ ਦਿੱਤੀ ਸੀ, ਆਹ ਖਰਬੂਜਾ ਦਿੱਤਾ ਸੀ, ਇਹ ਤੁਹਾਨੂੰ ਛਕਣ ਵਾਸਤੇ ਨਹੀਂ ਦਿੱਤਾ, ਤੁਹਾਡੀ ਇਹ ਕਰਾਮਾਤ ਵੇਖਣ ਵਾਸਤੇ ਦਿੱਤਾ ਸੀ, ਮੇਰਾ ਖਰਬੂਜਾ ਵਾਪਸ ਕਰ ਦਿਓ। ਗੁਰੂ ਜੀ ਕਹਿੰਦੇ ਫਿਰ ਇਹ ਤਾਂ ਕੁਰਾਨ ਸ਼ਰੀਫ ਸ਼ਰੀਫ ਤੋਂ ਵੀ ਉਲਟ ਗੱਲ ਹੈ, ਇਹ ਸਰਾ ਨਹੀਂ ਕਹਿੰਦੀ ਜਿਹੜੀ ਚੀਜ਼ ਛਕ ਲਈ ਕਦੇ ਵਾਪਸ ਆਉਂਦੀ ਹੈ। ਕਹਿੰਦਾ ਮੈਨੂੰ ਨਹੀਂ ਪਤਾ, ਤੈਨੂੰ ਕਲਯੁਗ ਦਾ ਅਵਤਾਰ ਕਹਿੰਦੇ ਆ। ਗੁਰੂ ਨਾਨਕ ਦੇਵ ਜੀ ਕਹਿੰਦੇ ਨਹੀਂ ਪੀਰ ਜੀ, ਇਹ ਨਹੀਂ ਹੋ ਸਕਦਾ। ਨਾ ਮਹਾਰਾਜ, ਇੱਕ ਖਰਬੂਜਾ ਤੁਹਾਨੂੰ ਖਾਣ ਵਾਸਤੇ ਨਹੀਂ ਦਿੱਤਾ, ਮੇਰਾ ਖਰਬੂਜਾ ਵਾਪਸ ਕਰੋ। ਗੁਰੂ ਜੀ ਕਹਿੰਦੇ ਚੰਗਾ ਫਿਰ ਐਂ ਕਰ, ਵੇਈ ਨਦੀ ਵੱਲ ਜਾ। ਵੇਈ ਨਦੀ ਵੱਲ ਗਿਆ ਤੇ ਅੱਗੇ ਤਾਂ ਕੁਟੀਆ ਦੇ ਆਲੇ ਦੁਆਲੇ ਖਰਬੂਜੇ ਸੀ ਤੇ ਫਿਰ ਸਾਰੀ ਵੇਈ ਨਦੀ ਤੇ ਖਰਬੂਜੇ ਤਿਆਰ ਖੜੇ ਨੇ। ਗੇੜਾ ਦੇ ਕੇ ਮੁੜਿਆ, ਮਹਾਰਾਜ ਕਹਿੰਦੇ ਖਰਬੂਜੇ ਤਾਂ ਹੈਗੇ ਨੇ, ਪਰ ਖਰਬੂਜਾ ਉਹ ਚਾਹੀਦਾ, ਨਿਸ਼ਾਨੀ ਦੱਸੋ ਜਿਹੜਾ ਆਪਾਂ ਨੇ ਛਕਿਆ। ਗੁਰੂ ਜੀ ਕਹਿੰਦੇ ਉਹ ਵੀ ਵਿੱਚ ਹੀ ਪਿਆ, ਇੱਕ ਫਾੜੀ ਘੱਟ ਹੈ, ਜਾ ਚੱਕ ਲਿਆ। ਵੇਈ ਨਦੀ ਤੇ ਗੇੜਾ ਦਿੱਤਾ, ਜਿਹੜੇ ਖਰਬੂਜੇ ਦੀ ਫਾੜੀ ਘੱਟ ਸੀ ਉਹ ਤੋੜ ਲਿਆਂਦਾ, ਰੱਖ ਦਿੱਤਾ ਚਰਨਾਂ ਵਿੱਚ। ਕਹਿੰਦੇ ਮਹਾਰਾਜ ਇੱਕ ਫਾੜੀ ਘੱਟ ਹੈ, ਇਹ ਵੀ ਪੂਰੀ ਕਰੋ। ਗੁਰੂ ਨਾਨਕ ਦੇਵ ਜੀ ਜਿਹੜੇ ਕਹਿੰਦੇ ਅਸੀਂ ਖਾਧਾ ਸੀ ਭਾਈ ਪੂਰਾ ਹੋ ਗਿਆ, ਜਿਹੜੀ ਸੰਗਤ ਨੇ ਫਾੜੀ ਫਾੜੀ ਖਾਧੀ ਸੀ ਉਹ ਵੀ ਪੂਰੀ ਹੋ ਗਈ, ਇਹ ਤਾਂ ਤੈਂ ਛਕੀ ਹੈ, ਤਾਂ ਤੇਰਾ ਕੰਮ ਹੈ, ਇਹ ਫਾੜੀ ਤਾਂ ਤੇਰੀ ਹੈ, ਤੈਂ ਛਕੀ ਹੈ, ਇਹਨੂੰ ਤੂੰ ਪਰੀ ਪੂਰੀ ਕਰ। ਇੱਥੇ ਆ ਕੇ ਫਿਰ ਮਾਨ ਤੋੜ ਦਿੱਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਕਿਉਂਕਿ ਕਰਾਹੇ ਪਏ ਲੋਕਾਂ ਨੂੰ ਹੰਕਾਰੀਆਂ ਲੋਕਾਂ ਦਾ ਹੰਕਾਰ ਤੋੜਿਆ, ਹਰ ਜੀਉ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਗੁਰੂ ਨਾਨਕ ਦੇਵ ਦੇ ਮਹਾਰਾਜ ਜੀ ਦੇ ਚਰਨੀ ਪੈ ਗਿਆ, ਮਹਾਰਾਜ ਮੈਨੂੰ ਨਹੀਂ ਪਤਾ ਸੀ ਤੁਸੀਂ ਸੱਚਮੁੱਚ ਹੀ ਖੁਦਾ ਦਾ ਰੂਪ ਹੋ, ਪਰ ਮੈਨੂੰ ਕੋਈ ਸੇਵਾ ਦੱਸੋ ਤੇ ਮੇਰੀ ਭੁੱਲ ਬਖਸ਼ੋ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਨਾਨਕ ਗੁਰੂ ਜਨ ਕੇਰਾ, ਜਿਤ ਮਿਲਿਆ ਸਭ ਚੂਕੇ ਸੋਗ ਸੰਤਾਪੇ। ਹੁਣ ਇੱਕ ਗੱਲ ਸਮਝ ਗਏ ਹੋ, ਸਾਖੀ ਤਾਂ ਥੋੜ੍ਹੀ ਜਿਹੀ ਵਿਚਾਲੀ ਹੈ ਕਿ ਜਦੋਂ ਵਿਆਹ ਦੇ ਵਿੱਚ ਆਪਾਂ ਸੀਰਨੀ ਜੋਖਣ ਲੱਗ ਜਾਂਦੇ ਹਾਂ ਨਾ, ਉਦੋਂ ਮੇਲ ਵਾਲੇ ਆਪ ਹੀ ਕੰਨ ਕਰ ਲੈਣ, ਉਹ ਵੇਖ ਲੈਣ ਵੀ ਹੁਣ ਸਾਡੀ ਤਿਆਰੀ ਹੈ ਭਾਈ, ਤੁਹਾਡਾ ਟਾਈਮ ਸਮਾਪਤ ਹੈ, ਹੁਣ ਤੁਸੀਂ ਜਾਓ। ਟਾਈਮ ਤਾਂ ਸਮਾਪਤ ਹੈ, ਮੈਂ ਦੋ ਮਿੰਟਾਂ ਵਿੱਚ ਸਾਖੀ ਨੂੰ ਪੂਰੀ ਕਰ ਸਕਾਂ। ਸਤਸੰਗੀ ਆਪਾਂ ਸਮਝ ਜਾਂਦੇ ਹਾਂ, ਰੋਜ਼ ਸਟੇਜਾਂ ਤੇ ਬੋਲਦੇ ਹਾਂ। ਗੁਰੂ ਜੀ ਕਹਿੰਦੇ ਚੰਗਾ ਇੱਕ ਦਾਤਣ ਲੈ ਕੇ ਹਾਜ਼ਰ ਹੋ ਜਾ ਕਰ। ਅੰਮ੍ਰਿਤ ਵੇਲੇ ਤਿੰਨ ਵਜੇ ਗੁਰੂ ਨਾਨਕ ਦੇਵ ਜੀ ਵੇਈ ਨਦੀ ਵੱਲ ਨੂੰ ਜਾਂਦੇ ਨੇ ਤੇ ਇਹ ਮੁਸਲਮਾਨ ਪੀਰ ਦਾਤਣ ਲੈ ਕੇ ਹਾਜ਼ਰ ਹੋ ਜਾਂਦਾ ਹੈ। ਸਾਲ ਭਰ ਐਵੇਂ ਜਿਵੇਂ ਸੇਵਾ ਕਰਦਾ ਰਿਹਾ। ਸਾਲ ਤੋਂ ਬਾਅਦ ਇੱਕ ਦਿਨ ਮਨ ਵਿੱਚ ਫੁਰਨਾ ਫੁਰਿਆ, ਤੈਨੂੰ ਇੱਕ ਦਿਨ ਖਰਬੂਜੇ ਦੀ ਖੇਡ ਵਿਖਾਈ ਸੀ ਮਹਾਰਾਜ ਜੀ ਨੇ, ਤੂੰ ਤਾਂ ਕਾਫਰ ਦੇ ਹੀ ਚੇਲਾ ਹੋ ਗਿਆ। ਫੇਰ ਮਨ ਬਦਲ ਗਿਆ, ਕਿਉਂਕਿ ਮਨ ਦੇ ਖਿਆਲ ਬਹੁਤ ਨੇ। ਇਹ ਮਨ ਦਾਤਾ ਬਣ ਜਾਂਦਾ, ਕਦੇ ਮੰਗਤਾ ਬਣ ਜਾਂਦਾ, ਕਦੇ ਭਿਖਾਰੀ ਬਣ ਜਾਂਦਾ, ਕਦੇ ਪੰਛੀ ਬਣ ਕੇ ਅਡਾਰੀਆਂ ਵੀ ਲਾਉਣ ਲੱਗ ਜਾਂਦਾ। ਬੈਠੇ ਜ਼ਰੂਰ ਹਾਂ, ਚਾਰ ਕੁੰਟਾਂ ਦੀ ਸੈਰ ਕਰ ਰਹੇ ਹਾਂ ਬੈਠੇ ਬੈਠੇ। ਲੋਭੀ ਜੀਅੜਾ ਥਿਰ ਨਾ ਰਹਤਾ ਚਾਰੇ ਕੁੰਡਾਂ ਭਾਲੇ, ਬੈਠੇ ਜ਼ਰੂਰ ਹਾਂ। ਕਹਿੰਦੇ ਪੀਰ ਜੀ ਨੇ ਜਦੋਂ ਇਹ ਫੁਰਨਾ ਕੀਤਾ, ਜਾਣੀ ਜਾਣ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਕਿੱਕਰ ਦੀ ਦਾਤਨ ਲੈਣ ਗਿਆ ਤੇ ਗੁਰੂ ਨਾਨਕ ਦੇਵ ਜੀ ਨੇ ਕਿੱਕਰਾਂ ਸੁਲਤਾਨਪੁਰ ਵਿੱਚੋਂ ਲੋਪ ਹੀ ਕਰ ਦਿੱਤੀਆਂ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਗੁਰੂ ਮੇਰਾ ਅੰਤਰ ਜਾਮੀ ਐ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਸਾਹਿਬ ਮੇਰਾ ਅੰਤਰ ਜਾਮੀ ਐ। ਗੁਰੂ ਜੀ ਨੇ ਕਿੱਕਰਾਂ ਅਲੋਪ ਕਰ ਦਿੱਤੀਆਂ, ਹੈਰਾਨ ਹੋ ਗਿਆ ਕਿੱਕਰਾਂ ਕਿੱਧਰ ਚਲੀਆਂ ਗਈਆਂ। ਪਰ ਉਸ ਦਿਨ ਕੀ ਕੀਤਾ, ਫਿਰ ਬੇਰੀ ਦੀ ਉਹ ਤੋੜ ਲਈ, ਮਹਾਰਾਜ ਦੇ ਚਰਨਾਂ ਵਿੱਚ ਢਹਿ ਪਿਆ। ਮਹਾਰਾਜ ਬਹੁਤ ਗਲਤੀ ਹੋ ਗਈ। ਗੁਰੂ ਜੀ ਕਹਿੰਦੇ ਕੀ ਹੋ ਗਿਆ? ਕਹਿੰਦੇ ਮਹਾਰਾਜ ਅੱਜ ਤੱਕ ਕਿੱਕਰ ਦੀ ਦਾਤਣ ਹੀ ਨਹੀਂ ਮਿਲੀ, ਪਰ ਮੇਰੇ ਮਨ ਵਿੱਚ ਸ਼ੰਕਾ ਸੀ, ਪੂਰਾ ਹੋ ਗਿਆ, ਹੁਣ ਕਿਰਪਾ ਕਰੋ ਅੱਗੇ ਵਾਸਤੇ ਭੁੱਲ ਨਾ ਹੋ ਜਾਵੇ। ਗੁਰੂ ਜੀ ਕਹਿੰਦੇ ਹੁਣ ਤੇਰੀ ਸੇਵਾ ਵੀ ਅੱਜ ਤੋਂ ਬੰਦ ਹੈ, ਸਿਮਰਨ ਕਰ ਲਿਆ ਕਰ। ਜਿੰਨਾ ਸਮਾਂ ਮਹਾਰਾਜ ਜੀ ਨੂੰ ਇਹ ਜਿਸ ਦਿਨ ਬੇਰੀ ਦੀ ਦਾਤਣ ਦਿੱਤੀ, ਮਹਾਰਾਜ ਜੀ ਨੇ ਵੇਈ ਨਦੀ ਦੇ ਕਿਨਾਰੇ ਗੱਡ ਦਿੱਤੀ, ਉੱਥੋਂ ਬੇਰੀ ਹਰੀ ਹੋ ਗਈ, ਅੱਜ ਬੇਰ ਸਾਹਿਬ ਕਹਿੰਦੇ ਆ। ਮੁਸਲਮਾਨ ਸੌ ਸਾਲ ਦੀ ਉਮਰ ਤੋਂ ਵੱਧ ਉਮਰ ਭੋਗ ਕੇ ਮਰਿਆ ਤੇ ਉਹ ਬੇਰੀ ਥੱਲੇ ਹੀ ਦਫਨਾਇਆ ਗਿਆ, ਜਿੱਥੇ ਗੁਰੂ ਨਾਨਕ ਦੇਵ ਜੀ ਉਹ ਬੇਰੀ ਨੂੰ ਮੱਥਾ ਟੇਕਦੇ ਆ, ਨਾਲ ਪੀਰ ਨੂੰ ਵੀ ਮੱਥਾ ਟੇਕਦਾ। ਕਿਉਂ ਟਿਕਦਾ? ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ। ਜਿਨ੍ਹਾਂ ਨੇ ਗੁਰੂ ਨੂੰ ਪੂਜਿਆ ਸਾਧ ਸੰਗਤ ਜੀ, ਉਹਨਾਂ ਨੂੰ ਅੱਜ ਤੱਕ ਲੋਕ ਪੂਜਦੇ ਆ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਜਿੱਥੋਂ ਪਰਕਰਮ ਸ਼ੁਰੂ ਕੀਤਾ ਸੀ ਆ ਧਾਰਨਾ ਪੜ੍ਹ ਕੇ ਸਮਾਪਤੀ ਵੱਲ ਵਧੀਏ। ਪਿਆਰ ਦੇ ਨਾਲ ਸਾਰੀ ਸੰਗਤ ਭਾਈ।
ਆਇਆ ਸਤਿਗੁਰ ਨਾਨਕ ਜਗ ਤਾਰਨ, ਆਇਆ ਸਤਿਗੁਰ ਨਾਨਕ ਜਗ ਤਾਰਨੇ ਨੂੰ। ਆਦਿ ਨਿਰੰਜਣ ਹੈ ਗੁਰੂ ਨਾਨਕ, ਤਾਰਿਕ ਮੂਰਤ ਹੈ ਜਗ ਆਇਆ। ਲੋਕ ਸੁਣਿਓ ਪਰ ਲੋਕ ਸੁਣਿਓ, ਬਿਰਧ ਲੋਕ ਸੁਣਿਓ, ਸਭ ਦਰਸ਼ਨ ਪਾਇਆ। ਸੰਗਤ ਪਾਰੀ ਉਤਾਰਿਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਆ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਕੀਰਤਨ ਦਾ ਸਤਿਕਾਰ ਸਿੱਖ।